High Confirmation ਟ੍ਰੇਡ, ਜਿਸ ਟ੍ਰੇਡ ਦੇ ਵਿੱਚ ਪ੍ਰੋਫਿਟ ਹੋਣ ਦੀ ਪ੍ਰੋਬੇਬਿਲਿਟੀ ਬਹੁਤ ਜ਼ਿਆਦਾ ਹੋਏ। ਸੋ ਅੱਜ ਤੁਹਾਡੇ ਵਾਸਤੇ ਇਦਾਂ ਦੀ ਵੀਡੀਓ ਲੈ ਕੇ ਆਏ ਆ, ਇਦਾਂ ਦਾ ਤਰੀਕਾ, ਇਦਾਂ ਦੀ ਚੀਜ਼ ਲੈ ਕੇ ਆਏ ਜਿਹਨੂੰ ਫੋਲੋ ਕਰਕੇ ਤੁਸੀਂ ਹਾਈ Confirmation ਟ੍ਰੇਡ ਕਰ ਸਕਦੇ ਹੋ। ਉਹ ਟ੍ਰੇਡ ਜਿਹਦੇ ਵਿੱਚ ਪ੍ਰੋਫਿਟ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੈ, ਜਿਹਦੇ ਵਿੱਚ ਤੁਹਾਡੇ ਸਹੀ ਹੋਣ ਦੇ ਚਾਂਸ ਬਹੁਤ ਜ਼ਿਆਦਾ। ਸੋ ਇਹ ਜਿਹੜੀ ਚੀਜ਼ ਆ, ਇਹਦੇ ਵਿੱਚ ਕਰਨਾ ਕੀ ਹੈ ਤੁਸੀਂ? ਇਹਦੇ ਵਿੱਚ ਤੁਹਾਨੂੰ ਨਾ ਤਿੰਨ ਚਾਰਟ ਚਾਹੀਦੇ ਆ। ਇੱਕ ਨਿਫਟੀ ਦਾ ਚਾਰਟ, ਇੱਕ ਜਿਹੜੀ ਜਗ੍ਹਾ ਤੇ ਨਿਫਟੀ ਹੈਗੀ ਆ ਉਹਦੇ ਅਕੋਰਡਿੰਗ ਨਿਫਟੀ ਦਾ ਕਾਲ ਦਾ A T M at the money, ਤੇ ਨਾਲ ਦੀ ਨਾਲ ਜਿਹੜੀ ਜਗ੍ਹਾ ਤੇ ਨਿਫਟੀ ਹੈਗੀ ਆ ਉਹਦੇ ਅਕੋਰਡਿੰਗ ਨਿਫਟੀ the at the money put the chart. ਸੋ ਤਿੰਨ ਚਾਰਟ ਚਾਹੀਦੇ ਆ। ਸੋ ਤਿੰਨ ਚਾਰਟ ਦੇ ਨਾਲ ਤੁਸੀਂ ਹਾਈ Confirmation ਟ੍ਰੇਡ ਕਰ ਸਕਦੇ ਹੋ। ਇਹ ਜਿਹੜੀ ਐਪਲੀਕੇਸ਼ਨ ਹੈ Fyers, ਇਸ ਐਪਲੀਕੇਸ਼ਨ ਦਾ Link ਇਸੇ ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਆ, ਜਿਹੜੀ ਵੀਡੀਓ ਤੁਸੀਂ ਦੇਖਣ ਡਏ ਜੋ। ਜੇ ਤੁਸੀਂ ਹਾਲੇ ਤੱਕ ਇਸ ਐਪਲੀਕੇਸ਼ਨ ਦੇ ਉੱਤੇ, Fyers App ਦੇ ਉੱਤੇ ਆਪਣਾ ਅਕਾਊਂਟ ਨਹੀਂ ਬਣਾਇਆ, ਸੋ ਫ੍ਰੀ ਦੇ ਵਿੱਚ ਤੁਸੀਂ ਆਪਣਾ ਅਕਾਊਂਟ ਇਸ ਐਪ ਦੇ ਉੱਤੇ ਬਣਾ ਸਕਦੇ ਹੋ। ਇਸ ਐਪ ਦਾ Link ਵੀਡੀਓ ਦੇ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਉਸ Link ਦੇ ਉੱਤੇ ਕਲਿੱਕ ਕਰਕੇ ਤੁਸੀਂ ਆਪਣਾ ਅਕਾਊਂਟ ਬਣਾ ਸਕਦੇ ਹੋ। ਸੋ ਹੁਣ ਆਪਾਂ ਗੱਲ ਕਰਦੇ ਹਾਂ ਇਸ ਸਟ੍ਰੈਟਜੀ ਬਾਰੇ, ਇਸ ਤਰੀਕੇ ਬਾਰੇ ਕਿ ਇਹ ਤਰੀਕਾ ਕੀ ਆ, ਕਿਵੇਂ ਆਪਾਂ ਹਾਈ Confirmation ਟ੍ਰੇਡ ਕਰ ਸਕਦੇ ਹਾਂ। ਸੋ ਦੇਖੋ, ਜਿਹੜੀ ਜਗ੍ਹਾ ਤੇ ਨਿਫਟੀ ਹੈਗੀ ਆ, ਆ ਵਿਚਕਾਰ ਵਾਲਾ ਚਾਰਟ ਤੁਹਾਡਾ ਨਿਫਟੀ ਦਾ ਹੈ, ਇੱਧਰ ਜਿਹੜਾ ਕਾਲ ਆ, ਇੱਧਰ ਪੁੱਟ ਆ। ਕਾਲ ਦੇ ਵਿੱਚ ਆਪਾਂ ਕਿਹੜਾ ਲਾਉਣਾ ਹੈ? ਐਟ the money. ਪੁੱਟ ਦੇ ਵਿੱਚ ਵੀ ਐਟ the money, ਠੀਕ ਹੈ। ਤੇ ਇੱਥੇ ਨਿਫਟੀ ਦਾ ਚਾਰਟ ਆ। ਟਾਈਮ ਫਰੇਮ, ਜਿਹੜੇ ਟਾਈਮ ਫਰੇਮ ਤੇ ਤੁਸੀਂ ਟ੍ਰੇਡ ਕਰਨੀ ਆ ਉਹੀ ਟਾਈਮ ਫਰੇਮ ਤੁਸੀਂ ਨਿਫਟੀ ਵਾਲੇ ਚਾਰਟ ਚਲਾਉਣਾ, ਉਹੀ ਤੁਸੀਂ ਕਾਲ ਵਾਲੇ ਚਲਾਉਣਾ ਤੇ ਉਹੀ ਤੁਸੀਂ ਪੁੱਟ ਵਾਲੇ ਚਲਾਉਣਾ। ਸੋ ਹੁਣ ਉਸ ਤੋਂ ਬਾਅਦ ਕਰਨਾ ਕੀ ਆ, ਕਿਵੇਂ ਹਾਈ Confirmation ਟ੍ਰੇਡ ਫੜੀ ਜਾ ਸਕਦੀ ਆ। ਸੋ ਉਹਦੇ ਵਾਸਤੇ ਸਿੰਪਲ ਤਰੀਕਾ, ਜਿਵੇਂ ਦੇਖੋ ਆ ਜਿਹੜਾ ਕੈਂਡਲ ਆ, ਆ ਜਿਹੜਾ ਲਾਲ ਕੈਂਡਲ ਆ, ਇੱਕ ਵਾਰ ਮੈਂ ਤੁਹਾਨੂੰ ਮਾਰਕ ਕਰਕੇ ਦਿਖਾ ਦੇਣਾ। ਆ ਜਿਹੜਾ ਲਾਲ ਕੈਂਡਲ ਆ, ਇਹ ਆ ਸ਼ੂਟਿੰਗ ਸਟਾਰ ਨਿਫਟੀ ਦੇ ਚਾਰਟ ਦੇ ਵਿੱਚ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ। ਤੇ ਇੱਧਰ ਦੇਖੋ ਸੇਮ ਟਾਈਮ ਤੇ ਜਿਹੜਾ ਨਿਫਟੀ ਦਾ ਪੰਜੀ ਜ਼ੀਰੋ ਪੰਜਾਹ ਦਾ ਕਾਲ ਆ ਐਟ the money, ਇਹਦੇ ਵਿੱਚ ਕੀ ਬਣਿਆ? Shooting star. Nifty ਵਾਲਾ ਸ਼ੂਟਿੰਗ ਸਟਾਰ ਕਹਿੰਦਾ ਨਿਫਟੀ ਥੱਲੇ ਜਾ ਸਕਦੀ ਹੈ, ਕਾਲ ਵਾਲਾ ਕਹਿੰਦਾ ਥੱਲੇ ਜਾ ਸਕਦੀ ਹੈ। ਜੇ ਕਾਲ ਥੱਲੇ ਜਾਊਗਾ ਪੁੱਟ ਵਧੂਗਾ। ਸੋ ਪੁੱਟ ਦੇ ਵਿੱਚ ਸੇਮ ਟਾਈਮ ਤੇ ਕੀ ਬਣਿਆ? ਇੱਥੇ ਦੇਖੋ ਹੈਮਰ, ਸੋ ਪੁੱਟ ਉੱਤੇ ਜਾ ਸਕਦਾ ਹੈ। ਹੁਣ ਇੱਥੇ ਦੇਖੋ ਟਾਈਮ, ਇੱਕ ਮਿੰਟ, ਇੱਥੇ ਦੇਖੋ ਹੁਣ ਟਾਈਮ ਦੇਖੋ, ਇੱਥੇ ਨੋਟ ਕਰੋ ਬਾਰਾਂ ਵੱਜ ਕੇ ਪੰਤਾਲੀ ਮਿੰਟ, ਬਾਰਾਂ ਵੱਜ ਕੇ ਪੰਤਾਲੀ ਮਿੰਟ ਕਾਲ ਦੇ ਵਿੱਚ ਵੀ ਤੇ ਬਾਰਾਂ ਵੱਜ ਕੇ ਪੰਤਾਲੀ ਮਿੰਟ ਪੁੱਟ ਦੇ ਵਿੱਚ ਵੀ।
ਸ਼ੂਟਿੰਗ ਸਟਾਰ ਬਣਿਆ ਨਿਫਟੀ ਦੇ ਵਿੱਚ, ਸ਼ੂਟਿੰਗ ਸਟਾਰ ਕੀ ਕਹਿੰਦਾ? ਥੱਲੇ ਜਾ ਸਕਦੀ ਹੈ। ਸ਼ੂਟਿੰਗ ਸਟਾਰ ਬਣਿਆ ਆਪਣਾ ਕਾਲ ਵਾਲੇ ਚਾਰਟ ਦੇ ਵਿੱਚ, ਯਾਨੀ ਕਿ ਕਾਲ ਘਟ ਸਕਦਾ, ਹੋਰ ਥੱਲੇ ਜਾ ਸਕਦਾ। ਹੈਮਰ ਬਣਿਆ ਸੇਮ ਟਾਈਮ ਤੇ ਆਪਣਾ ਪੁੱਟ ਵਾਲੇ ਚਾਰਟ ਦੇ ਵਿੱਚ, ਯਾਨੀ ਕਿ ਪੁੱਟ ਵਧ ਸਕਦਾ ਹੈ। ਸੋ ਇਹ ਆ High Confirmation, ਤਿੰਨੋਂ ਜਗ੍ਹਾ ਤੇ ਦੇਖੋ ਇੱਕੋ ਸਮੇਂ ਤੇ। ਹੁਣ ਇੱਥੇ ਇਹ ਨਾ ਕਿਹੋ ਕਿ ਆਪਣਾ ਪੁੱਟ ਵਾਲੇ ਚਾਰਟ ਦੇ ਵਿੱਚ ਹੈਮਰ ਕਿਉਂ ਬਣਿਆ, ਇਹ ਸ਼ੂਟਿੰਗ ਸਟਾਰ ਕਿਉਂ ਨਹੀਂ ਬਣਿਆ। ਦੇਖੋ, ਭਾਵੇਂ ਤੁਸੀਂ ਪੁੱਟ ਖਰੀਦੋ, ਭਾਵੇਂ ਤੁਸੀਂ ਕਾਲ ਖਰੀਦੋ, ਕਾਲ ਜੇ ਵਧੂਗਾ, ਉੱਤੇ ਜਾਊਗਾ, ਫਿਰ ਹੀ ਪ੍ਰੋਫਿਟ ਹੋਣਾ। ਪੁੱਟ ਜੇ ਤੁਸੀਂ ਖਰੀਦਿਆ, ਪੁੱਟ ਜੇ ਵਧੂਗਾ, ਉੱਤੇ ਜਾਊਗਾ, ਫਿਰ ਹੀ ਪ੍ਰੋਫਿਟ ਹੋਣਾ, ਕਿਉਂਕਿ ਆਪਾਂ ਦੇਖੋ ਆਪਸ਼ਨ ਬਾਇਰ ਆ, ਆਪਾਂ ਕਾਲ ਨੂੰ ਵੀ ਬਾਏ ਕਰਦੇ ਆ, ਪੁੱਟ ਨੂੰ ਵੀ ਬਾਏ ਕਰਦੇ ਆ, ਠੀਕ ਹੈ। ਸੋ ਜੇ ਆਪਾਂ ਕਾਲ ਨੂੰ ਬਾਏ ਕੀਤਾ, ਕਾਲ ਉੱਤੇ ਜਾਊਗਾ, ਫਿਰ ਪ੍ਰੋਫਿਟ ਹੋਣਾ, ਜੇ ਥੱਲੇ ਆਊਗਾ, ਫਿਰ ਆਪਾਂ ਨੂੰ ਲਾਸ ਹੋਣਾ। ਤੇ ਜੇ ਪੁੱਟ ਬਾਏ ਕੀਤਾ ਹੈ, ਪੁੱਟ ਉੱਤੇ ਜਾਊਗਾ, ਫਿਰ ਪ੍ਰੋਫਿਟ ਹੋਣਾ, ਜੇ ਥੱਲੇ ਆਊਗਾ, ਫਿਰ ਲਾਸ ਹੋਣਾ। ਸੋ ਜੇ ਦੇਖੋ ਨਿਫਟੀ ਦੇ ਚਾਰਟ ਦੇ ਵਿੱਚ ਸ਼ੂਟਿੰਗ ਸਟਾਰ ਬਣ ਰਿਹਾ ਤੇ ਜਿਹੜਾ ਪ੍ਰੀਮੀਅਮ ਦਾ ਚਾਰਟ ਹੈ ਪੁੱਟ ਵਾਲਾ, ਉਹਦੇ ਵਿੱਚ ਹੈਮਰ ਬਣੂਗਾ, ਸਿੰਪਲ ਜਿਹੀ ਗੱਲ ਹੈ। ਤੇ ਕਾਲ ਵਾਲੇ ਚਾਰਟ ਦੇ ਵਿੱਚ ਸ਼ੂਟਿੰਗ ਸਟਾਰ ਬਣੂਗਾ, ਕਿਉਂਕਿ ਕਾਲ ਵਾਲਾ ਚਾਰਟ ਫਿਰ ਘਟਣਾ ਹੈ, ਥੱਲੇ ਜਾਣਾ ਕਾਲ ਨੇ, ਤੇ ਨਿਫਟੀ ਨੇ ਵੀ ਥੱਲੇ ਜਾਣਾ, ਇਸ ਕਰਕੇ ਨਿਫਟੀ ਵੀ ਸ਼ੂਟਿੰਗ ਸਟਾਰ ਬਣ ਰਿਹਾ। ਪਰ ਪੁੱਟ ਵਾਲੇ ਚਾਰਟ ਨੇ ਵਧਣਾ ਹੈ, ਇਸ ਕਰਕੇ ਉਹਦੇ ਵਿੱਚ ਹੈਮਰ ਬਣ ਰਿਹਾ। ਸੋ ਸੇਮ ਟਾਈਮ ਤੇ ਤੁਸੀਂ ਦੇਖੋ ਇੱਕੋ ਸਮੇਂ ਤੇ ਤਿੰਨਾਂ ਦੇ ਵਿੱਚ ਹੀ ਬਣੇ ਆ। ਇਸ ਤੋਂ ਪਹਿਲਾਂ ਵੀ ਜੇ ਆਪਾਂ ਗੱਲ ਕਰਦੇ ਹਾਂ, ਸ਼ੁੱਕਰਵਾਰ ਨੂੰ ਆਪਾਂ ਟ੍ਰੇਡ ਕੀਤੀ ਸੀ ਆ ਜਿਹੜਾ ਸ਼ੂਟਿੰਗ ਸਟਾਰ ਆ ਸਾਢੇ ਦਸ ਵਜੇ ਵਾਲਾ। ਹੁਣ ਇਹ ਜਿਹੜਾ ਸਾਢੇ ਦਸ ਵਜੇ ਵਾਲਾ ਸ਼ੂਟਿੰਗ ਸਟਾਰ ਧਿਆਨ ਨਾਲ ਦੇਖੋ, ਕਾਲ ਵਾਲਾ ਜਿਹੜਾ ਚਾਰਟ ਇਹਦੇ ਵਿੱਚ ਵੀ ਬਣਿਆ, ਨਿਫਟੀ ਵਾਲੇ ਚਾਰਟ ਦੇ ਵਿੱਚ ਵੀ ਬਣਿਆ। ਟਾਈਮ ਦੇਖ ਲਓ ਸਾਢੇ ਦਸ ਵਜੇ। ਤੇ ਜੇ ਤੁਸੀਂ ਇੱਧਰ ਦੇਖੋਗੇ ਪੁੱਟ ਵਾਲੇ ਚਾਰਟ ਦੇ ਵਿੱਚ ਵੀ ਦੇਖੋ ਬਣਿਆ, ਛੋਟਾ ਜਿਹਾ ਬਣਿਆ, ਠੀਕ ਹੈ। ਸੋ ਜੇ ਤੁਸੀਂ High Confirmation ਟ੍ਰੇਡ ਫੜਨਾ ਚਾਹੁੰਦੇ ਜੋ, ਵੱਡੇ ਪ੍ਰੋਫਿਟ ਲੈਣਾ ਚਾਹੁੰਦੇ ਜੋ, ਉਹਦੇ ਵਾਸਤੇ ਬਹੁਤ ਇੰਪੋਰਟੈਂਟ ਆ ਕਿ ਨਿਫਟੀ ਦੇ ਚਾਰਟ ਦੇ ਨਾਲ ਨਾਲ ਤੁਸੀਂ ਨਿਫਟੀ ਦੇ ਕਾਲ ਦਾ ਚਾਰਟ ਵੀ ਦੇਖੋ ਤੇ ਨਿਫਟੀ ਦੇ ਪੁੱਟ ਦਾ ਚਾਰਟ ਵੀ ਦੇਖੋ। ਕਾਲ ਦਾ ਐਟ the money ਦੇਖਣਾ, ਪੁੱਟ ਦਾ ਵੀ ਐਟ the money ਦੇਖਣਾ, ਠੀਕ ਹੈ। ਤੇ ਜੇ ਸੇਮ ਟਾਈਮ ਤੇ ਤਿੰਨਾਂ ਦੇ ਵਿੱਚ ਪੈਟਰਨ ਬਣਦੇ ਆ, ਜਿਵੇਂ ਤੁਹਾਨੂੰ ਇੱਥੇ ਦੋ ਐਗਜ਼ਾਮਪਲ ਆਪਾਂ ਦਿਖਾਏ ਆ, ਸੋ ਫਿਰ ਹਾਈ ਪ੍ਰੋਬੇਬਿਲਿਟੀ ਹੈ ਕਿ ਉਸ ਟ੍ਰੇਡ ਦੇ ਵਿੱਚ ਪ੍ਰੋਫਿਟ ਹੋਵੇਗਾ ਤੇ ਉਹ ਵੀ ਉਸ ਟ੍ਰੇਡ ਦੇ ਵਿੱਚ ਵੱਡਾ ਪ੍ਰੋਫਿਟ ਹੋ ਸਕਦਾ। ਜਿਵੇਂ ਦੇਖੋ ਇਸ ਪੁੱਟ ਵਾਲੇ ਦੇ ਵਿੱਚ ਦੇਖੋ ਪੰਜਾਹ ਤੋਂ ਸ਼ੁਰੂ ਹੋ ਕੇ ਕਿੱਥੋਂ ਤੱਕ ਗਿਆ ਹੈ। ਜੇ ਇੱਥੋਂ ਤੱਕ ਵੀ ਤੁਸੀਂ ਦੇਖੋਗੇ ਇੱਕ ਸੌ ਇਕੱਤੀ, ਯਾਨੀ ਕਿ ਅੱਸੀ ਪ੍ਰੀਮੀਅਮ ਦਾ, ਇਕਿਆਸੀ ਪੁਆਇੰਟਾਂ ਦਾ ਪ੍ਰੋਫਿਟ ਪ੍ਰੀਮੀਅਮ ਦੇ। ਸੋ ਬਹੁਤ ਤਗੜਾ ਪ੍ਰੋਫਿਟ ਹੈ।
ਸੋ ਇਹ ਜਿਹੜੀ ਚੀਜ਼ ਆ, ਜਿਹੜੇ ਵੀਰ ਭੈਣ High Confirmation ਟ੍ਰੇਡ ਕਰਨਾ ਚਾਹੁੰਦੇ ਆ, ਟ੍ਰੇਡ ਦੇ ਵਿੱਚ ਚਾਹੁੰਦੇ ਕਿ ਪ੍ਰੋਫਿਟ ਜ਼ਿਆਦਾ ਹੋਵੇ ਤੇ ਲਾਸ ਹੋਣ ਦੇ ਜਿਹੜੇ ਚਾਂਸ ਘੱਟ ਹੋਣ, ਉਹਨਾਂ ਵੀਰਾਂ ਭੈਣਾਂ ਵਾਸਤੇ ਇਹ ਜਿਹੜੀ ਚੀਜ਼ ਆ ਆਪਾਂ ਨੂੰ ਫਾਇਰਸ ਦੇ ਵਿੱਚ ਮਿਲਦੀ ਆ ਤੇ ਇਹਦਾ ਨਾਂ ਆ ਸਕੈਲਪਰ ਟਰਮੀਨਲ। ਸੋ ਜਦੋਂ ਤੁਸੀਂ Fyers app Fyers app ਦਾ Link video ਦੇ ਡਿਸਕ੍ਰਿਪਸ਼ਨ ਦੇ ਵਿੱਚ ਹੈਗਾ, ਉਸ Link ਦੇ ਉੱਤੇ ਕਲਿੱਕ ਕਰਕੇ Fyers App ਨੂੰ ਡਾਊਨਲੋਡ ਕਰ ਲੋਗੇ, ਉਸ ਤੇ ਆਪਣਾ ਅਕਾਊਂਟ ਬਣਾਓਗੇ ਤੇ ਅਕਾਊਂਟ ਜਦੋਂ ਐਕਟੀਵੇਟ ਹੋ ਗਿਆ ਤੇ ਫਿਰ ਉਸ ਤੋਂ ਬਾਅਦ ਸਕੈਲਪਰ ਟਰਮੀਨਲ ਦੇ ਉੱਤੇ ਜਾ ਕੇ ਤੁਸੀਂ ਇਹ ਜਿਹੜਾ ਆਪਸ਼ਨ ਤੁਹਾਡੇ ਸਾਹਮਣੇ ਆ ਜਾਊਗਾ। ਤਿੰਨ ਚੀਜ਼ਾਂ ਆਉਣਗੀਆਂ, ਵਿਚਕਾਰ ਨਿਫਟੀ ਦਾ ਚਾਰਟ, ਸਾਈਡ ਤੇ ਤੁਹਾਡਾ ਕਾਲ ਦਾ, ਇੱਕ ਸਾਈਡ ਤੇ ਕਾਲ ਦਾ ਤੇ ਇੱਕ ਸਾਈਡ ਤੇ ਪੁੱਟ ਦਾ। ਤੇ ਜੇ ਤੁਸੀਂ ਦੇਖੋ ਚੇਂਜ ਕਰਨਾ ਚਾਹੋ ਇਹਨੂੰ, ਇਹ ਵੀ ਤੁਹਾਨੂੰ ਦੱਸ ਦਈਏ, ਜੇ ਤੁਸੀਂ ਦੇਖੋ ਕਾਲ ਦਾ ਚਾਰਟ ਹੈ ਜਿਹੜਾ ਇੱਧਰ ਆ, ਜੇ ਇਹਨੂੰ ਤੁਸੀਂ ਚੇਂਜ ਕਰਨਾ, ਇੱਥੇ ਦੇਖੋ ਪੰਜੀ ਜ਼ੀਰੋ ਪੰਜਾਹ ਦਾ ਕਾਲ ਲੱਗਾ ਹੋਇਆ, ਜੇ ਇਹਨੂੰ ਚੇਂਜ ਕਰਨਾ ਤੁਸੀਂ ਇਹਦੇ ਉੱਤੇ ਕਲਿੱਕ ਕਰੋਗੇ। ਤੇ ਇੱਧਰ ਦੇਖੋ ਪੁੱਟ ਦਾ ਚਾਰਟ ਲੱਗਾ ਹੋਇਆ, ਜੇ ਤੁਸੀਂ ਇਹਨੂੰ ਚੇਂਜ ਕਰਨਾ ਹੈ ਪੰਜੀ ਇੱਕ ਸੌ ਦਾ ਲੱਗਾ ਹੋਇਆ, ਜੇ ਪੰਜੀ ਇੱਕ ਸੌ ਪੰਜਾਹ ਦਾ ਕਰਨਾ ਹੈ, ਪੰਜੀ ਦੋ ਸੌ ਦਾ ਕਰਨਾ, ਇੱਥੇ ਕਲਿੱਕ ਕਰਕੇ ਤੁਸੀਂ ਕਰ ਸਕਦੇ ਹੋ। ਕਲਿੱਕ ਕਰਕੇ ਮੈਂ ਤੁਹਾਨੂੰ ਦਿਖਾ ਦਿੰਦਾ, ਇੱਥੇ ਦੇਖੋ ਸਿੰਪਲੀ, ਇੱਕ ਮਿੰਟ, ਆਹ ਦੇਖੋ ਆ ਗਿਆ ਪੰਜ ਪੰਜੀ ਇੱਕ ਸੌ ਆ ਗਿਆ, ਪੰਜੀ ਡੇਢ ਸੌ ਆ ਗਿਆ, ਜਿਹੜਾ ਤੁਸੀਂ ਕਰਨਾ ਕਰ ਸਕਦੇ ਜੋ। ਤੇ ਇੱਧਰ ਜੇ ਆਪਾਂ ਗੱਲ ਕਰੀਏ ਪੁੱਟ ਦੀ, ਪੁੱਟ ਦੇ ਵਿੱਚ ਵੀ ਦੇਖੋ ਪੰਜੀ ਇੱਕ ਸੌ ਪੰਜਾਹ ਆ ਗਿਆ, ਪੰਜੀ ਦੋ ਸੌ ਆ ਗਿਆ। ਸੋ ਜਿਹੜਾ ਤੁਸੀਂ ਕਰਨਾ ਚਾਹੁੰਦੇ ਜੋ ਕਰ ਸਕਦੇ ਜੋ, ਬਹੁਤ ਸਿੰਪਲ ਆ। ਸੋ ਪਰ ਇਹਦੇ ਵਿੱਚ ਤੁਹਾਨੂੰ ਮੈਂ ਰਿਕਮੈਂਡ ਕਰੂੰਗਾ ਐਟ the money ਕਰੋ, ਪੁੱਟ ਦੇ ਵਿੱਚ ਵੀ ਐਟ the money ਰੱਖਿਓ ਤੇ ਕਾਲ ਦੇ ਵਿੱਚ ਵੀ ਐਟ the money ਰੱਖਿਓ, ਜੇ ਜ਼ਿਆਦਾ ਐਕੂਰੇਸੀ ਤੁਸੀਂ ਲੈਣਾ ਚਾਹੁੰਦੇ ਜੋ। ਤੇ ਇਹ ਇੱਕ ਦੇਖੋ ਇਦਾਂ ਦਾ ਤਰੀਕਾ ਜਿਹੜਾ ਤੁਹਾਡੇ ਨਾਲ ਅੱਜ ਮੈਂ ਸ਼ੇਅਰ ਕੀਤਾ, ਕਾਫੀ ਦਿਨਾਂ ਦਾ ਮੈਂ ਸੋਚਣ ਡਿਆ ਸੀ। ਇਸ ਤਰੀਕੇ ਦੇ ਨਾਲ ਤੁਸੀਂ ਵੱਡੇ ਤੋਂ ਵੱਡੇ ਪ੍ਰੋਫਿਟ ਲੈ ਸਕਦੇ ਜੋ ਤੇ ਤੁਹਾਡੀ ਟ੍ਰੇਡ ਦੇ ਵਿੱਚ ਜਿਹੜੇ ਪ੍ਰੋਫਿਟ ਹੋਣ ਦੇ ਜਿਹੜੇ ਚਾਂਸ ਆ ਉਹ ਵੀ ਬਹੁਤ ਜ਼ਿਆਦਾ ਰਹਿਣਗੇ, ਕਿਉਂਕਿ ਇਹਦੇ ਵਿੱਚ ਤੁਸੀਂ ਕੇਵਲ ਨਿਫਟੀ ਦਾ ਚਾਰਟ ਨਹੀਂ ਦੇਖਣ ਡਏ, ਕਾਲ ਦਾ ਚਾਰਟ ਵੀ ਦੇਖਣ ਡਏ ਜੋ ਤੇ ਪੁੱਟ ਦਾ ਚਾਰਟ ਵੀ ਦੇਖਣ ਡਏ ਜੋ, ਤੇ ਤਿੰਨਾਂ ਚਾਰਟ ਦੇ ਵਿੱਚ ਜੇ ਇੱਕੋ ਸਮੇਂ ਤੇ ਪੈਟਰਨ ਬਣਦੇ ਆ, ਸੋ ਫਿਰ ਉਹਦੇ ਵਿੱਚ ਪ੍ਰੋਫਿਟ ਹੋਣ ਦੀ ਜਿਹੜੀ ਪ੍ਰੋਬੇਬਿਲਿਟੀ ਬਹੁਤ ਜ਼ਿਆਦਾ ਹੈ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕੱਲ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।